ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਅਸੀਂ ਸਟੂਡੈਂਟਸ ਦੀ ਜਿਹੜੇ 10ਵੀਂ ਤੇ 12ਵੀਂ ਦੇ ਵਿੱਚ ਨੇ ਔਰ CBSE ਦੇ ਤਹਿਤ ਜਿਹੜੇ ਸਕੂਲ ਐਫੀਲੀਏਟਡ ਨੇ ਉਹਨਾਂ ਦੇ ਵਿੱਚ ਪੜ੍ਹ ਰਹੇ ਨੇ। ਸ਼ਾਇਦ ਤੁਹਾਡੇ ਬੱਚੇ ਵੀ 10ਵੀਂ ਤੇ 12ਵੀਂ ਦੇ ਵਿੱਚ ਹੋਣ ਤਾਂ ਤੁਹਾਡੇ ਲਈ ਜਾਣਕਾਰੀ ਹੈ, CBSE ਨੇ 10ਵੀਂ ਅਤੇ 12ਵੀਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਹੈ। ਜਿਹੜੇ ਆਉਂਦੇ ਸਾਲ EXAM ਹੋਣੇ ਨੇ, ਜਿਹੜੇ 2026 ਦੇ ਵਿੱਚ EXAM ਹੋਣੇ ਨੇ, 17 ਫਰਵਰੀ 2026 ਤੋਂ EXAM ਸ਼ੁਰੂ ਹੋਣਗੇ। 10 ਫਰਵਰੀ ਤੋਂ 10 ਮਾਰਚ ਤੱਕ 10ਵੀਂ ਦੇ ਪੇਪਰ ਚੱਲਣਗੇ। 12ਵੀਂ ਕਲਾਸ ਦੇ ਪੇਪਰ 17 ਫਰਵਰੀ ਤੋਂ ਲੈ ਕੇ 9 ਅਪ੍ਰੈਲ ਤੱਕ ਚੱਲਣਗੇ। 10ਵੀਂ ਕਲਾਸ ਦਾ ਪਹਿਲਾ ਪੇਪਰ ਮੈਥ ਦਾ ਹੋਏਗਾ, ਯਾਨੀ ਕਿ 10 ਫਰਵਰੀ ਨੂੰ 10ਵੀਂ ਦਾ ਪਹਿਲਾ ਪੇਪਰ ਮੈਥਮੈਟਿਕਸ ਦਾ ਔਰ ਆਖਰੀ ਪੇਪਰ 10 ਮਾਰਚ ਨੂੰ ਹੋਏਗਾ। 10 ਤੋਂ 10, ਯਾਨੀ ਕਿ ਕਰੀਬ ਕਰੀਬ 28 29 ਦਿਨ ਹੋਣਗੇ, ਕਿਉਂਕਿ ਫਰਵਰੀ ਦਾ ਮਹੀਨਾ 28 29 ਦਿਨਾਂ ਦਾ ਹੁੰਦਾ। ਤਾਂ ਕਰੀਬ ਕਰੀਬ ਇੱਕ ਮਹੀਨੇ ਦੇ ਵਿੱਚ ਤੁਹਾਡੇ ਪੇਪਰ 10ਵੀਂ ਦੇ ਕੰਪਲੀਟ ਹੋ ਜਾਣਗੇ। ਹੁਣੇ ਤੁਹਾਨੂੰ ਡੇਟ ਦੱਸ ਦਿੱਤੀ ਹੈ ਤਾਂ ਕਿ ਖੁੱਲ੍ਹ ਕੇ ਵਧੀਆ ਤਿਆਰੀ ਤੁਸੀਂ ਜਾਂ ਤੁਹਾਡੇ ਬੱਚੇ ਜਾਂ ਤੁਹਾਡੇ ਪਰਿਵਾਰ ਦੇ ਮੈਂਬਰ ਕਰ ਸਕਣ। 12ਵੀਂ ਜੇਕਰ ਤੁਸੀਂ ਕਿਸੇ ਵੀ ਸਟਰੀਮ ਦੇ ਵਿੱਚੋਂ ਇਸ ਸਮੇਂ ਮੈਡੀਕਲ, ਨਾਨ ਮੈਡੀਕਲ, ਕਾਮਰਸ ਜਾਂ ਆਰਟਸ, ਤਾਂ 12ਵੀਂ ਦੇ EXAM ਜਿਹੜੇ ਹੈਗੇ ਨੇ 17 ਫਰਵਰੀ ਤੋਂ ਸ਼ੁਰੂ ਹੋ ਜਾਣਗੇ, 9 ਅਪ੍ਰੈਲ ਤੱਕ ਚੱਲਣਗੇ, ਯਾਨੀ ਫਰਵਰੀ ਦੇ ਉਹ 10 ਦਿਨ, ਉਸ ਤੋਂ ਬਾਅਦ ਪੂਰਾ ਮਾਰਚ ਤੇ ਫਿਰ ਅਪ੍ਰੈਲ ਦੇ ਕੁਝ ਦਿਨ 9 ਅਪ੍ਰੈਲ ਤੱਕ। ਤਾਂ 12ਵੀਂ ਦੇ EXAM ਉਦੋਂ ਚੱਲਣਗੇ। 10ਵੀਂ ਕਲਾਸ ਦਾ ਪਹਿਲਾ ਪੇਪਰ ਮੈਥ ਦਾ ਹੋਏਗਾ, 10:30 ਵਜੇ ਪੇਪਰ ਸ਼ੁਰੂ ਹੋਇਆ ਕਰੇਗਾ ਔਰ 1:30 ਵਜੇ ਤੱਕ ਪੇਪਰ 3 ਘੰਟਿਆਂ ਦਾ ਹੁੰਦਾ ਤਾਂ ਉਹ ਚੱਲੇਗਾ। ਤਾਂ ਕੁੱਲ ਮਿਲਾ ਕੇ ਜੋ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ, 10ਵੀਂ ਤੇ 12ਵੀਂ ਦੀਆਂ ਡੇਟ ਸ਼ੀਟਸ ਜਾਰੀ ਹੋ ਚੁੱਕੀਆਂ ਨੇ। ਕਾਬਲੇ ਗੌਰ ਇਹ ਵੀ ਹੈ ਕਿ ਹੁਣ ਬਹੁਤ ਪਹਿਲਾਂ ਹੀ ਡੇਟ ਸ਼ੀਟ ਜਾਰੀ ਕਰ ਦਿੱਤੀ ਜਾਂਦੀ ਹੈ। ਜਿਵੇਂ ਅਸੀਂ ਆਲਰੇਡੀ ਦੱਸਿਆ ਕਿ ਦੇਖੋ ਅਕਤੂਬਰ ਚੱਲ ਰਿਹਾ, 30 ਅਕਤੂਬਰ ਨੂੰ ਹੀ ਫਰਵਰੀ 'ਚ ਹੋਣ ਵਾਲੇ ਐਗਜ਼ਾਮਸ ਦੀ ਡੇਟ ਜਾਰੀ ਕਰ ਦਿੱਤੀ ਗਈ ਹੈ, ਤਾਂ ਕਿ ਇੱਕਦਮ ਜਾ ਕੇ, ਪਹਿਲਾਂ ਆਮ ਤੌਰ ਤੇ ਕੀ ਹੁੰਦਾ ਸੀ ਕਿ ਜਨਵਰੀ ਦੇ ਆਖਿਰ ਦੇ ਵਿੱਚ ਪਤਾ ਲੱਗਦਾ ਸੀ ਜਾਂ ਫਿਰ ਤੁਸੀਂ ਕਹ ਲਓ ਕਿ ਪੇਪਰਾਂ ਤੋਂ 15 ਦਿਨ 20 ਦਿਨ ਪਹਿਲਾਂ ਹੀ ਪਤਾ ਲੱਗਦਾ ਸੀ ਕਿ ਕਦੋਂ ਡੇਟ ਸ਼ੀਟ ਆਈ ਹੈ ਤੇ ਕਦੋਂ ਪੇਪਰ ਹੋਣਗੇ। ਪਰ ਇਸ ਵਾਰ ਹੁਣ CBSE ਇਸ ਪੂਰੇ ਮਾਡਲ ਨੂੰ ਅਪਣਾ ਰਹੀ ਹੈ ਕਿ ਕਾਫੀ ਸਮਾਂ ਪਹਿਲਾਂ ਹੀ ਜਿਹੜੇ ਐਗਜ਼ਾਮਸ ਦੀ ਡੇਟ ਹੈ ਉਸ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਬੱਚੇ ਉਸ ਤਰੀਕੇ ਦੇ ਨਾਲ ਖੁਦ ਨੂੰ ਪ੍ਰਿਪੇਅਰ ਕਰ ਸਕਣ। ਤਾਂ ਬਿਲਕੁਲ ਇੱਕ ਤਰੀਕੇ ਨਾਲ ਤੁਹਾਡੇ ਪੇਪਰਾਂ ਦਾ ਵੱਜ ਚੁੱਕਿਆ ਹੈ। ਜਿਹੜੇ ਬੱਚੇ 10ਵੀਂ ਤੇ 12ਵੀਂ ਦੇ ਵਿੱਚ ਇਸ ਸਮੇਂ ਪੜ੍ਹ ਰਹੇ ਨੇ, ਜਿਨ੍ਹਾਂ ਨੇ ਪੇਪਰ ਦੇਣੇ ਨੇ ਇਸ ਵਾਰੀ 10ਵੀਂ ਤੇ 12ਵੀਂ ਦੇ, ਔਰ ਜਿਹੜੇ ਸਕੂਲ CBSE ਤੋਂ ਐਫੀਲੀਏਟਡ ਨੇ, CBSE ਤੋਂ ਵੀ ਪੰਜਾਬ ਦੇ ਵਿੱਚ ਬਹੁਤ ਸਕੂਲ ਨੇ, Punjab School Education Board PSEB ਤੋਂ ਵੀ ਨੇ। ਅੱਛਾ, ਬਹੁਤ ਸਾਰੇ ਸਕੂਲ ਅੱਜਕੱਲ੍ਹ ICSE board ਦੇ ਵੀ ਹੈਗੇ ਨੇ। ਤਾਂ ਜਿਹੜੇ CBSE board ਤੋਂ 10ਵੀਂ ਤੇ 12ਵੀਂ ਕਰ ਰਹੇ ਨੇ ਉਹਨਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ।